ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਜਿਹੜੀ ਮੋਟੀ ਦਾਲ ਆ, ਇਹ ਬਣਾਵਾਂਗੇ। ਇਹ ਆਪਾਂ ਭਿਉਂ ਕੇ ਰੱਖੀ ਹੋਈ ਸੀ ਤੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਇਸ ਕਰਕੇ ਮੈਂ ਕੁੱਕਰ 'ਚ ਬਣਾਉਣ ਲੱਗੀ, ਨਹੀਂ ਤੇ ਮੈਂ ਵੈਸੇ ਤੌੜੀ 'ਚ ਹੀ ਬਣਾਉਣੀ ਹੁੰਦੀ ਆ। ਤੇ ਇਹ ਆਪਾਂ ਚਾਰ ਦਾਲਾਂ ਮਿਕਸ ਕੀਤੀਆਂ ਹੋਈਆਂ ਵਾ, ਤੁਸੀਂ ਵੇਖ ਸਕਦੇ ਹੋ, ਧੋਤੀ ਮੂੰਗੀ, ਛੋਲਿਆਂ ਦੀ ਮੂੰਗੀ ਤੇ ਇੱਕ ਕਾਲੇ ਮਾਂਹ ਜਿਹੜੇ ਹੁੰਦੇ ਆ, ਚਾਰ ਦਾਲਾਂ ਮਿਕਸ ਕੀਤੀਆਂ। ਇਹ ਵੈਸੇ ਦੂਜਾ ਜਿਵੇਂ ਗੁਰਦੁਆਰੇ ਦੇ ਵਿੱਚ ਬਣਾਉਂਦੇ ਨਾ ਦਾਲ, ਉਸ ਤਰੀਕੇ ਦੀ ਬਣੂਗੀ। ਬਾਕੀ ਉਹਨਾਂ ਵਰਗੀ ਟੇਸਟੀ ਤਾਂ ਨਹੀਂ ਆਪਣੇ ਤੋਂ ਬਣ ਸਕਦੀ, ਕਿਉਂਕਿ ਉੱਥੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਲੰਗਰ 'ਤੇ। ਤੇ ਬਾਕੀ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ। ਸੋ ਇਸ ਤਰੀਕੇ ਨਾਲ ਮੈਂ ਇਹਨੂੰ ਭਿਉਂ ਕੇ ਰੱਖਿਆ ਹੋਇਆ ਸੀ ਤੇ ਉੱਧਰ ਕੁੱਕਰ ਨੂੰ ਮੈਂ ਮਿੱਟੀ ਲਾ ਕੇ ਤੇ ਚੁੱਲ੍ਹੇ 'ਤੇ ਰੱਖਿਆ ਹੋਇਆ, ਅੱਗ ਬਾਲੀ ਹੋਈ, ਪਾਣੀ ਗਰਮ ਹੋ ਚੁੱਕਾ ਵਾ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਕੇ ਵਿੱਚ ਭਿਓਇਆ ਹੋਇਆ ਸੀਗਾ, ਘੰਟਾ ਕੁ ਹੋ ਚੱਲਿਆ ਵਾ। ਹੁਣ ਆਪਾਂ ਇਹਨੂੰ ਉਹਦੇ ਵਿੱਚ ਪਾਵਾਂਗੇ।
ਲਓ ਜੀ, ਦਾਲ ਆਪਾਂ ਪਾਤੀ ਸੀ ਤੇ ਹੁਣ ਆਪਾਂ ਹਲਦੀ, ਲੂਣ ਤੇ ਥੋੜ੍ਹਾ ਜਿਹਾ ਤੇਲ ਜਾਂ ਘਿਓ ਤੁਸੀਂ ਪਾ ਸਕਦੇ ਹੋ, ਤਾਂ ਕਿ ਇਹਦੇ ਨਾਲ ਦਾਲ ਜਿਹੜੀ ਉਬਲਦੀ ਨਹੀਂ ਤੇ ਵਧੀਆ ਤਰੀਕੇ ਨਾਲ ਪੱਕ ਜਾਂਦੀ ਹਲਦੀ ਵੀ। ਤੇ ਹੁਣ ਆਪਾਂ ਇਹਦਾ ਢੱਕਣ ਲਗਾ ਦਾਂਗੇ।
ਹਾਂਜੀ, ਲਓ ਜੀ, ਆਪਣੀ ਦਾਲ ਜਿਹੜੀ ਬਣ ਗਈ ਆ, ਤੁਸੀਂ ਵੇਖ ਸਕਦੇ ਹੋ ਹਨਾ, ਬਿਲਕੁਲ ਐਂ ਘੁਲ ਗਈ ਆ। ਆਪਾਂ ਤੌੜੀ 'ਚ ਬਣਾਈਏ ਤੇ ਉਹ ਵੀ ਇਸੇ ਤਰੀਕੇ ਨਾਲ ਹੀ ਬਣਦੀ ਹੈ, ਥੋੜ੍ਹਾ ਟਾਈਮ ਜ਼ਿਆਦਾ ਲੱਗਦਾ, ਪਰ ਦਾਲ ਇਸੇ ਤਰੀਕੇ ਨਾਲ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਲਾ ਲੈਂਦੇ ਤੜਕਾ। ਤੜਕੇ ਵਾਸਤੇ ਤੇਲ ਆਪਣਾ ਜਿਹੜਾ ਇਹ ਗਰਮ ਹੋ ਚੁੱਕਿਆ ਵਾ ਤੇ ਇੱਧਰ ਆਪਾਂ ਥੋੜ੍ਹਾ ਸਾ ਜੀਰਾ ਲੈ ਲੈਂਦੇ ਹਾਂ। ਇੱਧਰ ਆਪਣੇ ਗੰਢੇ ਤੇ ਧਨੀਆ ਤੇ ਇਹ ਲਸਣ ਲਿਆ ਹੋਇਆ ਵਾ ਸੀ, ਅਦਰਕ ਹੈ ਨਹੀਂ ਸੀਗਾ। ਲਓ ਜੀ, ਤੜਕਾ ਸਾਡਾ ਬਣ ਚੁੱਕਿਆ ਵਾ ਤੇ ਹੁਣ ਮੈਂ ਪਾ ਦੇਣ ਲੱਗੀ ਪੱਤਾ ਮੇਥੀ। ਇਹ ਆਪਾਂ ਧਨੀਆ ਵੀ ਪਾਤਾ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਲਓ ਜੀ, ਤੜਕਾ ਹੋ ਗਿਆ ਆਪਣਾ ਰੈਡੀ। ਹੁਣ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਦਾਲ ਦਾ ਪਾਣੀ ਪਾਵਾਂਗੇ।
ਜੇਕਰ ਤੁਹਾਨੂੰ ਲੱਗੇ ਕਿ ਸਾਡੀ ਦਾਲ ਪਤਲੀ ਆ, ਤਾਂ ਤੁਸੀਂ ਉੱਤੋਂ ਉੱਤੋਂ ਥੋੜ੍ਹਾ ਜਿਹਾ ਪਾਣੀ ਲਾ ਕੇ ਤੜਕੇ 'ਚ ਪਾ ਕੇ ਉਹਨੂੰ ਦੁਬਾਰਾ ਤੋਂ ਜਿਹੜਾ ਉਹ ਰਿੰਨ੍ਹ ਸਕਦੇ ਹੋ, ਯਾਨੀ ਕਿ ਪਕਾ ਸਕਦੇ ਹੋ, ਤੇ ਉਹਦੇ ਨਾਲ ਆਪਣੀ ਜਿਹੜੀ ਦਾਲ ਆ ਉਹ ਸੰਘਣੀ ਹੋ ਜਾਂਦੀ ਹੈ। ਤੇ ਹੁਣ ਆਪਣਾ ਤੜਕਾ ਜਿਹੜਾ ਬਣ ਗਿਆ ਵਾ, ਪੂਰਾ ਰੈਡੀ ਹੋ ਗਿਆ ਵਾ। ਹੁਣ ਆਪਾਂ ਇਹਨੂੰ ਦਾਲ 'ਚ ਪਾ ਦਿੰਦੇ ਹਾਂ। ਲਓ ਜੀ, ਦਾਲ ਸਾਡੀ ਬਣ ਕੇ ਰੈਡੀ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।